ਕੀ ਹੋਇਆ ਸੀ ਇਹਨਾਂ ਦਾ ਤੁਹਾਡੇ ਘਰ ਵਾਲੀ ਤੇ?
ਕੋਈ ਨਹੀਂ ਪਤਾ ਮਹਾਰਾਜ ਕੀ ਹੋਇਆ ਕੀ ਨਹੀਂ, ਕੋਈ ਲੜਾਈ ਨਹੀਂ, ਕੋਈ ਪੜਾਈ ਨਹੀਂ ਆ।
ਇਹ ਕਦੋਂ ਘਰੋਂ ਗਏ ਸੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਤੇ ਸਵੇਰੇ ਛੇ ਵਜੇ ਪਤਾ ਲੱਗਿਆ।
ਉਹ ਤੋਂ ਪਹਿਲਾਂ ਜਦੋਂ ਰਾਤ ਘਰੋਂ ਗਏ ਨੇ, ਤੁਹਾਨੂੰ ਉਦੋਂ ਪਤਾ ਨਹੀਂ ਲੱਗਿਆ ਵੀ ਘਰੋਂ ਕਿੰਨੇ ਕੁ ਵਜੇ ਘਰੋਂ ਨਿਕਲੇ ਜੀ?
ਨਾ, ਉਦੋਂ ਨਹੀਂ ਪਤਾ ਲੱਗਿਆ ਜੀ। ਕੀ ਪਤਾ ਜੀ।
ਅੱਛਾ।
ਵੀ ਰਾਤ ਨੂੰ ਇਕੱਠੇ ਪਏ ਸੀ ਸਾਰੇ, ਅਲੱਗ ਅਲੱਗ ਜਾਂ ਅਲੱਗ ਕਮਰੇ 'ਚ ਪਏ ਸੀ?
ਨਹੀਂ, ਉਹ ਅੰਦਰ ਪਏ ਸੀ, ਮੈਂ ਮੈਂ ਬਾਹਰ ਪਿਆ ਸੀ।
ਅੱਛਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਹੈਗਾ? ਕਿਹਨੇ ਦੱਸਿਆ?
ਤੇ ਸਵੇਰੇ ਪਤਾ ਲੱਗਿਆ ਜੀ ਪਤਾ।
ਬੇਟਾ ਵੀ ਤੁਹਾਡੇ ਬੇਟਾ ਵੀ ਹੈ ਸੀ ਪਹਿਲਾਂ ਪੀਜੀ ਦੇ ਵਿੱਚ ਸੀ?
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਜੀ?
ਉਹ ਤਾਂ ਹੋ ਗਈ ਪੰਦਰਾਂ ਸੋਲਾਂ ਸਾਲ ਹੋ ਗਏ ਹੁਣ ਤਾਂ।
ਡੈਥ ਹੋਈ।
ਹਾਂਜੀ।
ਕੋਈ ਘਰ 'ਚ ਕੋਈ ਕੋਈ ਲੜਾਈ ਝਗੜਾ ਵੀ ਰਹਿੰਦਾ?
ਨਾ ਜੀ ਨਾ, ਕੋਈ ਲੜਾਈ ਝਗੜਾ ਨਹੀਂ ਗਾ।
ਅੱਛਾ।
ਕੀ ਕੰਮ ਕਰਦੇ ਤੁਸੀਂ ਇਹਦੇ ਪਰਿਵਾਰ?
ਕਬ- ਕਬਾੜ ਦਾ ਕਬਾੜ ਦਾ ਕੰਮ ਕਰਦੇ ਜੀ।
ਸੀ ਦੋਨੇ?
ਇਹ ਮੇਰੀ ਕੁੜੀ ਸੀ, ਇੱਕ ਮੇਰੀ ਬਹੂ ਸੀ ਕਾਲੀ।
ਸੁਸਾਈਡ ਕੀਤੇ, ਕੀ ਨਾਮ ਸੀ, ਕਿੰਨੀ ਉਮਰ ਸੀ, ਕੀ ਗੱਲ?
ਅਹ ਦੇਖੋ, ਜਿਹੜੀ ਲੜਕੀ ਇਹ ਪਰਮਾ ਸੀ, ਉਹ ਕਰੀਬ ਅਹ, ਪੰਤਾਲੀ ਕੁ ਸਾਲ ਦੀ ਉਹਨਾਂ ਦੀ ਉਮਰ ਸੀ ਤੇ ਉਹਨਾਂ ਦੀ ਬੇਟੀ ਸੀ ਨਾਲ ਲਾਡੀ, ਜਿਹਦੀ ਕਰੀਬ ਚੌਵੀ ਪੱਚੀ ਸਾਲ ਉਮਰ ਸੀਗੀ। ਜਿਹੜੇ ਇਹ ਕਾਫੀ ਜਿਹੜੇ ਗਰੀਬ ਪਰਿਵਾਰ ਦੇ ਵਿੱਚੋਂ ਨੇ। ਬੜੀ ਅਹ, ਦੁਖਦਾਈ ਘਟਨਾ ਹੋਈ ਹੈਗੀ ਸਵੇਰੇ। ਇਹ ਮੈਂਟਲੀ ਤੌਰ ਤੇ ਬੜੇ ਅਪਸੈਟ ਰਹਿੰਦੇ ਸੀਗੇ। ਇੱਕ ਤਾਂ ਦੇਖੋ, ਜਿਹੜੀ ਉਹ ਬੇਟੀ ਸੀ ਲਾਡੀ, ਉਹਦੀ ਵੀ ਦੋ ਜਗ੍ਹਾ ਮੈਰਿਜ ਵੀ ਕੀਤੀ ਹੈ, ਪਰ ਜਦੋਂ ਉਹ ਮੈਂਟਲੀ ਤੌਰ ਤੇ ਕਾਫੀ ਜਿਹੜੀ ਉਹ ਅਪਸੈਟ ਸੀਗੀ, ਮਤਲਬ ਇੰਨਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਕਿ ਰਾਤ ਨੂੰ ਉੱਠ ਕੇ ਵਿਚਾਰੇ ਇਕੱਲੇ ਤੁਰੇ ਜਾਂਦੇ ਸੀਗੇ, ਕਦੇ ਕਿਤੇ ਚਲੇ ਜਾਣਾ, ਕਦੇ ਕਿਤੇ ਚਲੇ ਜਾਣਾ, ਪਰਿ- ਪਰਿਵਾਰ ਵਿਚਾਰਾ ਭਾਲ ਭਾਲ ਕੇ ਲੈ ਕੇ ਆਉਂਦਾ ਸੀਗਾ। ਤੇ ਮੈਂ ਵੀ ਇਹਨਾਂ ਨੂੰ ਇੱਕ ਵਾਰ ਆਪਣੇ ਡਾਕਟਰ ਇਸ਼ਾਨ ਨੂੰ ਵੀ ਦਿਖਾਇਆ ਸੀਗਾ ਆਪਣੇ ਸਿਵਲ ਹਸਪੀਟਲ ਦੇ ਵਿੱਚ। ਮੈਡੀਸਨ ਵੀ ਉਹਨਾਂ ਨੂੰ ਦਿੰਦੇ ਸੀਗੇ, ਪਰ ਜਦੋਂ ਆ ਲੱਗੀ ਉਹਨਾਂ ਨੂੰ ਨਹੀਂ ਪਤਾ ਲੱਗਦਾ ਸੀਗਾ। ਇਹ ਤਾਂ ਚਲੋ ਟ੍ਰੇਨ ਦੇ ਥੱਲੇ ਆ ਗਈਆਂ। ਕਈ ਵਾਰ ਉਹ ਵਿਚਾਰੀਆਂ ਵੈਸੇ ਰਾਤ ਨੂੰ ਉੱਠ ਕੇ ਭੱਜ ਲੈਂਦੇ ਸੀਗੇ, ਫਿਰ ਬੱਸਾਂ ਕੋਲ ਨਹੀਂ ਉੱਧਰ ਭੱਜ ਲੈਂਦੇ ਸੀ, ਉੱਥੋਂ ਫੜ ਕੇ ਲੈ ਕੇ ਆਉਂਦੇ ਸੀਗੇ। ਇਲਾਜ ਕਰਾਉਣ ਦੀ ਬੜੀ ਕੋਸ਼ਿਸ਼ ਕੀਤੀ। ਮਹਿੰਗੇ ਭਾਅ ਦਾ ਜਿਹੜਾ ਇਲਾਜ ਹੈ ਪਰਿਵਾਰ ਨਹੀਂ ਕਰਾ ਸਕਦੇ, ਕਿਉਂਕਿ ਕਾਗਜ਼ ਚੁੱਕ ਕੇ ਇਹ ਪਰਿਵਾਰ ਜਿਹੜੇ ਸਾਰੇ ਗੁਜ਼ਾਰਾ ਕਰਦੇ ਨੇ। ਬੜੇ ਗਰੀਬ ਪਰਿਵਾਰ ਹੈਗਾ। ਜਿਹੜੀ ਇਹ ਘਟਨਾ ਵਾਪਰੀ ਹੈ, ਬੜੀ ਵੱਡੀ ਹੀ ਦੁਖਦਾਈ ਘਟਨਾ ਹੈਗੀ। ਬੜਾ ਅ, ਸਾਨੂੰ ਤੇ ਸਾਡੇ ਪਰਿਵਾਰ ਨੂੰ, ਸਾਡੇ ਮੇਰੇ ਪੂਰੇ ਵਾਰਡ ਨੂੰ, ਕਿਉਂਕਿ ਇਸ ਪਰਿਵਾਰ ਨਾਲ ਮੇਰੇ ਬੜੇ ਪੁਰਾਣੇ ਅ, ਸੰਬੰਧ ਨੇਗੇ। ਬੜਾ ਚੰਗਾ ਪਰਿਵਾਰ ਹੈ, ਬੜਾ ਸ਼ਰੀਫ ਪਰਿਵਾਰ ਹੈ। ਬਹੁਤ ਵੱਡਾ ਜਿਹੜਾ ਇਹ ਘਾਟਾ ਪਿਆ ਗਿਆ ਇਸ ਪਰਿਵਾਰ ਨੂੰ। ਤੇ ਜਿਹੜੇ ਉਹਨਾਂ ਦੇ ਲੜਕੀ ਹੈ ਪਰਮਾ, ਉਹਨਾਂ ਦੇ ਘਰੋਂ ਨੇ ਕਾਲੀ ਰਾਮ, ਉਹ ਵਿਚਾਰਾ ਬੜਾ ਸ਼ਰੀਫ ਬੰਦਾ ਹੈ। ਸਵੇਰ ਦਾ ਜਿਹੜਾ ਰੋ ਰੋ ਪਰਿਵਾਰ ਦਾ ਬੁਰਾ ਹਾਲ ਹੈ। ਇੱਥੋਂ ਤੱਕ ਜਦੋਂ ਲੈ ਕੇ ਆਏ ਆ, ਉਹ ਰਾਸਤੇ ਦੇ ਵਿੱਚ ਵਿਚਾਰਾ ਤਿੰਨ ਵਾਰ ਤਾਂ ਉਹ ਗੱਸੀ ਖਾ ਕੇ ਗਿਰ ਗਿਆ, ਕਿਉਂਕਿ ਪਹਿਲਾਂ ਹੀ ਬੜਾ ਪਰੇਸ਼ਾਨ ਸੀਗਾ। ਪਰ ਜਦੋਂ ਇਸ ਤਰ੍ਹਾਂ ਦੀ ਵੱਡੀ ਘਟਨਾ ਵਾਪਰ ਜਾਂਦੀ ਹੈ, ਕੋਈ ਪਰਿਵਾਰ ਦੇ ਜ- ਅਹ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ, ਤੇ ਇਸ ਕਰਕੇ ਬਹੁਤ ਹੀ ਜ਼ਿਆਦਾ ਦੁਖਦਾਈ ਘਟਨਾ ਹੈ।
ਪਰ ਪਰਿਵਾਰ ਦੇ ਵਿੱਚ ਹੋਰ ਕੌਣ ਆ ਜਿਹਦੇ ਮਾਨਸਿਕ ਪਰੇਸ਼ਾਨੀ ਦਾ ਕਾਰਨ ਕੀ ਹੈ ਜੀ?
ਪਰ ਇਹ ਜੇ
ਇਹ ਦੇਖੋ, ਜਿਹੜੀ ਮਾਨਸਿਕ ਪਰੇਸ਼ਾਨੀ ਦਾ ਕਾਰਨ, ਜਿਹੜਾ ਵੱਡਾ ਕਾਰਨ, ਜਿੰਨਾ ਕਿ ਮੈਨੂੰ ਪਤਾ, ਮੈਂ ਪੱਕਾ ਨਹੀਂ ਕਹਿ ਸਕਦਾ, ਲੇਕਿਨ ਜਿੰਨਾ ਕਿ ਮੇਰੇ ਨਾਲ ਕੋਈ ਸ਼ੇਅਰ ਕੀਤਾ ਗਿਆ ਸੀਗਾ, ਜਿਹੜੀ ਪਰਮਾ ਸੀ, ਇਹਦੇ ਦੋ ਬੇਟੀਆਂ ਸੀ।
ਇਹਦੇ ਬੇਟੇ ਦੀ ਇਹਨੂੰ ਬੜੀ ਪਰੇਸ਼ਾਨੀ, ਹਾਲਾਂਕਿ ਇਹਨੂੰ ਕੋਈ ਤੰਗ ਨਹੀਂ ਕਰਦਾ ਸੀਗਾ ਕਿ ਤੁਹਾਡੇ ਕੋਈ ਬੇਟਾ ਨਹੀਂ ਹੈ, ਪਰ ਇਹਨੂੰ ਦਿਮਾਗੀ ਤੌਰ ਤੇ ਬੜੀ ਇਹ ਅਪਸੈਟ ਰਹਿੰਦੀ ਸੀ ਕਿ ਮੇਰੇ ਬੇਟਾ ਨਹੀਂ ਹੋਇਆ, ਮੇਰੇ ਕੋਲ ਬੇਟਾ ਨਹੀਂ ਹੈ। ਇਸ ਕਰਕੇ ਜਿਹੜਾ ਬਹੁਤ ਦਿਮਾਗੀ ਤੌਰ ਤੇ ਜਿਹੜਾ ਪਰੇਸ਼ਾਨ ਰਹਿੰਦੀ ਸੀਗੀ। ਜਿਹੜੀ ਲਾਡੀ ਦੀ ਗੱਲ ਕਰਦੇ ਹਾਂ ਕੁੜੀ ਦੀ ਆਪਾਂ ਨੂੰ, ਉਹ ਮਦਰ ਨੂੰ ਦੇਖ ਕੇ ਵੀ ਬੜਾ ਪਰੇਸ਼ਾਨ ਰਹਿੰਦੀ ਸੀਗੀ ਵੀ ਮੇਰੀ ਮਾਂ ਦਾ ਬੜਾ ਮਾੜਾ ਹਾਲ ਹੈ, ਬੜਾ ਬੁਰਾ ਹਾਲ ਹੈ। ਦਵਾਈ ਬੂਟੀ ਜਿੰਨੀ ਕੁ ਵਿਚਾਰੀ ਦੀ ਜ਼ਰੂਰਤ ਜ਼ਰੂਰਤ ਹੁੰਦੀ ਸੀ ਇਹਨਾਂ ਦੀ, ਉਨੀ ਕੁ ਲੈ ਲੈਂਦੇ ਸੀਗੇ। ਜ਼ਿਆਦਾ ਦਵਾਈ ਦਾ ਵੀ ਕੋਈ ਐਡਾ ਨਹੀਂ ਕਰ ਸਕਦੇ ਸੀ, ਕਿਉਂਕਿ ਬੜਾ ਗਰੀਬ ਪਰਿਵਾਰ ਆ, ਰੋਟੀ ਹੀ ਪਕਾਉਣੀ ਬੜੀ ਔਖੀ ਹੈ ਇਸ ਪਰਿਵਾਰ ਨੂੰ।
ਕੁੜੀ ਮੈਰਿਡ ਸੀ ਜਿਹੜੀ?
ਹਾਂ, ਮੈਰਿਡ ਸੀਗੀ, ਦੋ ਵਾਰ ਲੜਕੀ ਦੀ ਮੈਰਿਜ ਹੋਈ ਹੈ, ਪਰ ਦਿਮਾਗੀ ਤੌਰ ਤੇ ਪਰੇਸ਼ਾਨ ਹੋਣ ਕਰਕੇ ਉਹ ਉਸ ਜਗ੍ਹਾ ਤੇ ਕੁੜੀ ਦਾ ਵਸੇਵਾ ਨਹੀਂ ਹੋਇਆ। ਦੋ ਜਗ੍ਹਾ ਤੇ ਜਿਹੜਾ ਕੁੜੀ ਦਾ ਤਲਾਕ ਹੋ ਚੁੱਕਾ ਹੈ।
ਤੇ ਦੋ ਬੋਡੀਆਂ ਮਿਲੀਆਂ ਨੇ, ਕਿਹਨਾਂ ਦੀ ਲਾਸ਼ਾਂ ਸੀ ਤੇ ਕੀ ਕਾਰਨ?
ਅੱਜ ਸਾਨੂੰ ਸਵੇਰੇ ਛੇ ਸਵਾ ਛੇ ਵਜੇ ਮੈਸੇਜ ਆਇਆ ਸੀਗਾ ਵੀ ਰੇਲਵੇ ਸਟੇਸ਼ਨ ਸੰਗਰੂਰ ਪਲੇਟਫਾਰਮ ਨੰਬਰ ਇੱਕ ਦੇ ਨੇੜੇ ਇੱਕ ਨੰਬਰ ਲਾਈਨ ਦੇ ਉੱਪਰ ਦੋ ਲੇਡੀ ਡੈੱਡ ਬੋਡੀ ਪਈਆਂ ਨੇ, ਤੇ ਜਿਸ ਤੇ ਮੈਂ ਸਮੇਤ ਮਲਕੀਤ ਸਿੰਘ ਐਸੀ ਮੌਕੇ ਤੇ ਗਿਆ ਸੀ, ਜਿੱਥੇ ਦੋ ਲੇਡੀਜ਼, ਇੱਕ ਦੀ ਉਮਰ ਬਿਆਲੀ ਤਰਤਾਲੀ ਸਾਲ ਹੈ, ਉਹਦਾ ਨਾਮ ਪਤਾ ਲੱਗਿਆ ਪਰਮਾ, ਪਤਨੀ ਕਾਲੀ, ਰਾਮਨਗਰ ਬਸਤੀ ਸੰਗਰੂਰ। ਦੂਜੀ ਲਾਸ਼ ਸੀ ਉਹਦੀ ਲੜਕੀ ਲਾਡੀ, ਡਾਟਰ ਆਫ ਕਾਲੀ, ਇਹ ਵੀ ਰਾਮਨਗਰ ਬਸਤੀ ਸੰਗਰੂਰ ਦੀ ਰਹਿਣ ਵਾਲੀ ਹੈ। ਅਸੀਂ ਇਹਨਾਂ ਦੇ ਵਾਰਸਾਂ ਦੇ ਬਿਆਨ ਕਲਮਬੰਦ ਕੀਤੇ ਨੇ, ਜਿਨ੍ਹਾਂ ਦੇ ਬਿਆਨਾਂ ਮੁਤਾਬਕ ਮ੍ਰਿਤਕਾ ਦੀ ਪਰਮਾ ਦੀ ਜਿਹੜੇ ਦੋ ਬੇਟੀਆਂ ਸੀ, ਦੋਨੋਂ ਦਿਮਾਗੀ ਤੌਰ ਤੇ ਅਪਸੈਟ ਸੀ, ਸਿਧਰੀਆਂ ਸੀ, ਤੇ ਜਿਹਦੇ ਜਿਸ ਕਾਰਨ ਇਹਨਾਂ ਦਾ ਉੱਥੋਂ ਵੀ ਆਪਣੇ ਸਹੁਰਾ ਘਰ ਨਹੀਂ ਵਸੀਆਂ ਤੇ ਤਲਾਕ ਹੋ ਗਿਆ, ਤੇ ਦੋਨੋਂ ਲੜਕੀਆਂ ਇਹਨਾਂ ਦੇ ਘਰ 'ਚ ਰਹਿ ਰਹੀਆਂ ਨੇ। ਇਸ ਤੋਂ ਇਲਾਵਾ ਇਹਨਾਂ ਦੇ ਕੋਈ ਬਾਰਾਂ ਤੇਰਾਂ ਸਾਲ ਪਹਿਲਾਂ ਕਾਕੂ ਨਾਮ ਦਾ ਲੜਕਾ ਸੀਗਾ ਮਰਨ ਵਾਲੀ ਦਾ, ਉਹਦੀ ਵੀ ਡੈਥ ਹੋ ਗਈ ਸੀਗੀ ਬਿਮਾਰੀ ਕਾਰਨ। ਇਹਨਾਂ ਕਾਰਨਾਂ ਕਰਕੇ ਵੀ ਇਹ ਪਰਮਾ ਜਿਹੜੀ ਪਰੇਸ਼ਾਨ ਰਹਿੰਦੀ ਸੀ, ਦਿਮਾਗੀ ਤੌਰ ਤੇ ਟੈਨਸ਼ਨ ਰੱਖਦੀ ਸੀ ਲੜਕੀਆਂ ਦੇ ਅਪਸੈਟ ਹੋਣ ਕਾਰਨ, ਇਸ ਕਰਕੇ ਨੇ ਆਏ ਅੱਜ ਸਵੇਰੇ ਸੁਸਾਈਡ ਕਰ ਲਿਆ ਟ੍ਰੇਨ ਹੇਠ ਆ ਕੇ।
ਕੋਈ ਸੁਸਾਈਡ ਨੋਟ ਵਗੈਰਾ ਮਿਲਿਆ ਜੀ?
ਨਹੀਂ ਜੀ, ਕੋਈ ਸੁਸਾਈਡ ਨੋਟ ਨਹੀਂ ਮਿਲਿਆ।
ਇਹ ਐਸਐਚਓ ਸਾਹਿਬ ਕਿਹੜੀ
ਕਾਰਵਾਈ ਕੀਤੀ ਗਈ ਹੈ?
ਅਸੀਂ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਹੈ ਜੀ, ਅਹ ਨਕਸ਼ੇ ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਵਾ ਕੇ ਲਾਸ਼ ਵਾਰਸਾਂ ਹਵਾਲੇ ਕਰਾਂਗੇ।